ਇਮੀਗ੍ਰੇਸ਼ਨ ਐਕਟ ਦੇ ਅਧੀਨ ਕੀਤਾ ਗਿਆ ਜੀ, ਜਿਹੜਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਜੀ, ਇਹ ਵੀ ਬੜਾ ਹੌਟ ਚੱਲ ਰਿਹਾ ਹੈਗਾ ਜੀ। ਤੇ ਸਾਡੇ ਮਾਨਯੋਗ punjab ਸਰਕਾਰ ਅਤੇ ਸ਼੍ਰੀ ਗੁਰਨੀਤ ਸਿੰਘ ਖੁਰਾਣਾ IPS ਅਫਸਰ ਕਪਤਾਨ ਜੀ ਦੀ police rupnagar ਜੀ ਦੀ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਨਿਗਰਾਨੀ ਹੇਠ ਜੋ ਹੁਕਮ ਜਾਰੀ ਕੀਤੇ ਹੋਏ ਸੀਗੇ ਜੀ। ਇਹ ਜਿਹੜਾ ਇਮੀਗ੍ਰੇਸ਼ਨ ਦਾ ਹੈਗਾ ਜੀ, ਇਹਦੇ ਵਿੱਚ ਅੱਜ ਕੱਲ੍ਹ ਬੜੇ ਭੋਲੇ ਭਾਲੇ ਲੋਕ ਚੰਗੀ ਵੱਡੀ ਠੱਗੀ ਦੇ ਸ਼ਿਕਾਰ ਹੋ ਰਹੇ ਹੈਗੇ, ਜਿਹਨੂੰ ਕਹਿੰਦੇ ਅਸੀਂ। ਤੇ ਕੁਛ ਲੋਕ ਇਸੀ ਚੀਜ਼ ਦਾ ਫਾਇਦਾ ਚੱਕਦੇ ਹੋਏ ਕਿ ਉਹ ਆਪਣੀ ਪਾਵਰ ਇਸਤੇਮਾਲ ਕਰਕੇ ਜਾਂ ਕੁਛ ਗਲਤ ਜੋ ਅੱਜ ਕੱਲ੍ਹ ਤੁਸੀਂ ਸੁਣਨ 'ਚ ਆ ਰਿਹਾ, ਤਾਂ ਉਸ ਨੂੰ ਵੀ ਅਸੀਂ ਪਹਿਲਾਂ ਵੀ ਅਸੀਂ ਪਰਚੇ ਕਰਦੇ ਰਹੇ ਹੈਗੇ ਆ ਜੀ, ਜਿੱਥੇ ਅਸੀਂ ਸੀਗੇ। ਤੇ ਆਹ ਜਿਹੜਾ ਪਰਚਾ ਹੋਇਆ ਜੀ, ਇਹ ਇੱਥੇ ਸ਼ਿਕਾਇਤ ਆਈ ਹੋਈ ਸੀਗੀ ਜੀ ਕਿ ਆਪਣੇ ਜਸਵਿੰਦਰ ਸਿੰਘ ਪੁੱਤਰ ਜਗਮੋਹਨ ਸਿੰਘ ਜੀ, ਇਹਨਾਂ ਨੇ ਕੋਈ ਇੱਥੇ ਇਹਨਾਂ ਨਾਲ ਡੀਲ ਹੋਈ ਸੀਗੀ ਜੀ। ਇਹ ਦਿੱਲੀ ਦੇ ਵਾਸੀ ਹੈਗੇ ਆ ਜੀ, ਜਿਨ੍ਹਾਂ ਨੂੰ ਇੱਥੋਂ ਪੈਸੇ ਪੂਸੇ ਵੀ ਪਾਏ ਸੀਗੇ ਤੇ ਇੱਥੇ ਆ ਕੇ ਮਤਲਬ ਜੋ ਉਹਦੇ ਦੱਸੇ ਮੁਤਾਬਿਕ ਜੀ। ਤੇ ਇਹਦੇ ਵਿੱਚ ਜੀ ਟੋਟਲ ਜਿਹੜੀ ਰਕਮ ਸੀਗੀ ਜੀ, ਉਹ ਲਗਭਗ 19 ਲੱਖ ਦੇ ਆਸ-ਪਾਸ ਸੀ, 18,94,500 ਜੀ, ਜਿਹੜੇ ਕਿ ਵੀ ਉਹ ਲੋਕ ਨਾ ਤਾਂ ਉਸ ਨੂੰ ਕੈਨੇਡਾ ਭੇਜਿਆ ਜੀ, ਨਾ ਉਹਦੀ ਰਕਮ ਵਾਪਸ ਕੀਤੀ। ਤਾਂ ਉਹਦੇ ਮੱਦੇਨਜ਼ਰ ਰੱਖ ਕੇ ਅਸੀਂ 420, 34 IPC, 24 immigration act ਦੇ ਅਧੀਨ ਅਸੀਂ ਪਰਚਾ ਦਰਜ ਕੀਤਾ ਹੈ।
ਕੌਣ ਹੈ ਸਰ?
ਨਾਮ ਕੀ ਹੈ ਜੀ?
ਹਾਂਜੀ।
ਸ਼ਿਕਾਇਤ ਕਰਤਾ ਕੌਣ ਹੈ ਜੀ, ਕਿੱਥੇ ਦਾ ਹੈ?
ਜਸਵਿੰਦਰ ਸਿੰਘ ਹੈਗੇ ਜੀ ਸ਼ਿਕਾਇਤ ਕਰਤਾ ਜੀ। ਇਹ nangal ਵਾਸੀ ਹੈ ਜੀ।
ਠੀਕ ਹੈ।
ਹਾਂਜੀ, ਰਾਜਨਗਰ।
ਕਿਹਦੇ ਖਿਲਾਫ ਹੈ ਜੀ?
ਨਹੀਂ ਸਰ, ਜਿਨ੍ਹਾਂ ਦੇ ਖਿਲਾਫ
ਇਹ ਦਿੱਲੀ ਦੇ ਹੈਗੇ ਜੀ। ਇਹ ਦਿੱਲੀ ਦੇ ਹੈਗੇ ਤਕਰੀਬਨ ਜਿਹੜੇ ਬੰਦੇ ਹੈਗੇ ਆ ਜੀ।
ਸਰ, ਨਾਮ ਕੀ ਇਹਨਾਂ ਦੇ?
ਇਹਨਾਂ ਦਾ ਨਾਮ ਹੈਗਾ ਜੀ, ਆਪਣੇ ਗੁਰਸੇਵਕ ਸਿੰਘ ਹੈਗੇ ਜੀ, ਤੇ ਵੈਸਟ ਦਿੱਲੀ ਦਾ ਸੁਨੀਲ ਮੈਨੀ ਹੈਗੇ ਜੀ, ਜੀਵਨ ਪਾਰਕ ਹੈਗੇ ਜੀ, ਸਤਵਿੰਦਰ ਸਿੰਘ, ਚਾਰ ਅਕਿਊਜ਼ਡ ਹੈਗੇ ਜੀ ਇਹਦੇ ਵਿੱਚ ਜੀ।
ਇਹ ਪੇਸ਼ੇ ਤੋਂ ਟਰੈਵਲ ਏਜੰਟ ਹੀ ਹੈ ਸਰ?
ਹਾਂਜੀ।
ਪੇਸ਼ੇ ਤੋਂ ਟਰੈਵਲ ਏਜੰਟ ਹੈ?
ਜਿਹੜੇ ਆ ਹੈਗੇ ਜੀ, ਇਹ ਐਕਚੁਅਲੀ ਕੀ ਹੈ ਕਿ ਇੱਥੋਂ ਕਿਸੇ ਬੰਦੇ ਨੂੰ ਜਿਸ ਤਰ੍ਹਾਂ ਕੋਈ ਆਇਆ ਤੇ ਇੱਥੇ ਜਾ ਕੇ ਕਿਸੇ ਨੂੰ ਫਸਾਇਆ ਕਿ ਫਸਾ ਗਿਆ, ਉਹ ਇੱਥੋਂ ਇਹਨਾਂ ਤੋਂ ਪੈਸੇ ਲੈ ਕੇ ਅੱਗੇ ਜੋ ਇਹਨਾਂ ਦੀ ਚੇਨ ਸੀਗੀ, ਜੋ ਇਹਨਾਂ ਦਾ ਇੱਕ ਨੈਕਸਸ ਬਣਿਆ ਹੋਇਆ ਸੀਗਾ।
Sub agent.
ਹਾਂਜੀ, ਹਾਂਜੀ, ਉਹ ਸਬ ਏਜੰਟ ਅਸੀਂ ਕਹਿ ਸਕਦੇ ਹਾਂ।
ਉਹ nangal ਦਾ ਹੈ ਸਰ?
ਹਾਂਜੀ।
ਉਹ nangal ਦਾ ਸਬ ਏਜੰਟ?
ਜੋ ਪਹਿਲਾਂ ਇੱਥੇ ਰਿਹਾ ਕਰਦਾ ਸੀਗਾ ਜੀ, ਹੁਣ ਦਿੱਲੀ ਹੈਗਾ ਜੀ। ਉਹ ਪਹਿਲਾਂ nangal ਵੀ ਸੀ ਜੀ, ਉਹ ਤਾਂ ਮਤਲਬ ਘੁੰਮਦਾ ਫਿਰਦਾ ਟਿਕਾਣਾ ਸੀ, ਫਿਲੌਰ ਦਾ ਉਹ ਰਹਿਣ ਵਾਲਾ ਸੀਗਾ ਜੀ। ਜੀ।
ਸਰ, ਇਸ ਮਾਮਲੇ 'ਚ ਗ੍ਰਿਫਤਾਰੀ ਹੋਈ ਕੋਈ ਇਸ ਮਾਮਲੇ 'ਚ?
ਨਹੀਂ ਜੀ, ਘਰ ਗ੍ਰਿਫਤਾਰੀ ਨਹੀਂ ਹੋਈ ਹੈ, ਪਰਚਾ ਅਸੀਂ ਕੱਟਿਆ ਹੈਗਾ ਜੀ ਤੇ ਹੁਣ ਅਸੀਂ ਅਗਲਾ ਸਟੈਪ ਜਿਹੜਾ ਹੈਗਾ ਜੀ ਉਹ ਸ਼ੁਰੂ ਕਰਤਾ ਹੈਗਾ।
ਕੀ ਮੈਸੇਜ ਦੇਣਾ ਚਾਹੋਗੇ ਟਰੈਵਲ ਏਜੰਟਾਂ ਨੂੰ?
ਬਿਲਕੁਲ, ਇੱਥੇ ਮੈਨੂੰ ਪ੍ਰਸ਼ਾਸਨ ਨੇ ਵੀ ਹਦਾਇਤਾਂ ਕੀਤੀਆਂ ਹੋਈਆਂ ਜੀ ਤੇ ਇਹਦੇ ਵਿੱਚ ਮੈਂ ਬਹੁਤ ਸਖਤੀ ਵਰਤ ਰਿਹਾ ਹੈਗਾ, ਚਾਹੇ ਕੋਈ local ਏਜੰਟ ਹੋਵੇ ਜਾਂ ਬਾਹਰਲਾ ਹੋਏ ਜੀ, ਕਿਉਂਕਿ ਭੋਲੇ ਭਾਲੇ ਲੋਕ ਹੈਗੇ ਆ ਜਿਹੜੇ ਖਾਸ ਕਰ ਜੋ ਅਰਬ ਵਾਸਤੇ ਇੱਥੇ ਜਾਣ ਵਾਸਤੇ ਕੋਈ 1.5 ਲੱਖ ਦੇ ਰਿਹਾ, ਕੋਈ 50,000 ਦੇ ਰਿਹਾ, ਬਾਕੀ ਉਹਦੇ ਵਿੱਚ ਇਹ ਹੈ ਜੀ, ਜਿਹੜਾ ਕੋਈ ਲਾਇਸੈਂਸ ਇੱਥੇ ਨਹੀਂ ਹੈਗੇ ਆ, ਉਹਨਾਂ ਤੇ ਅਸੀਂ ਕਾਰਵਾਈ ਸ਼ੁਰੂ ਕਰਤੀ ਹੈਗੀ ਹੈ ਜੀ, ਕਿਉਂਕਿ ਮੈਨੂੰ ਵੀ ਹਲੇ ਮੇਰੀ ਰੀਜੁਆਇਨ, ਸੌਰੀ, ਨਿਊ ਜੁਆਇਨਿੰਗ ਹੈਗੀ ਹੈ, ਤਾਂ ਅਸੀਂ ਕਾਰਵਾਈ ਸ਼ੁਰੂ ਕਰਤੀ ਹੈਗੀ ਹੈ ਜੀ। ਜਿਨ੍ਹਾਂ ਕੋਲ ਉਹਨਾਂ ਨੂੰ ਅਸੀਂ ਬੁਲਾ ਕੇ ਹਦਾਇਤ ਵੀ ਕਰਤੀ ਹੈ ਕਿ ਵੀ ਜੋ ਜੈਨੂਅਨ ਹੈ ਉਹ ਆਪਣੇ ਡਾਕੂਮੈਂਟਸ ਲੈ ਕੇ ਆਉਣਗੇ, ਤੇ ਜੇ ਉਹਨਾਂ ਦੇ ਖਿਲਾਫ ਕੋਈ ਦਰਖਾਸਤ ਪਾਈ ਗਈ ਜਾਂ ਕੋਈ ਸਾਨੂੰ ਲੱਗਿਆ ਕਿ ਵੀ ਕੋਈ ਨੈਗਲੀਜੈਂਸੀ ਹੈਗੀ ਹੈ, ਉਹਦੇ 'ਚ ਅਸੀਂ ਤੁਰੰਤ ਪਰਚਾ ਦਰਜ ਕਰਾਂਗੇ।